ਵੇਖ, ਘਾਹ ਨੀਲੇ ਰੰਗ ਦਾ। ਚੀਤਾ ਕਹਿੰਦਾ, ਤੇਰਾ ਦਿਮਾਗ ਖਰਾਬ ਹੋ ਗਿਆ, ਘਾਹ ਹਰੇ ਰੰਗ ਦਾ। ਗਧਾ ਕਹਿੰਦਾ, ਭਰਾਵਾ, ਘਾਹ ਨੀਲੇ ਰੰਗ ਦਾ। ਪੂਰੀ ਬਹਿਸ ਚੱਲਦੀ ਹੈ, ਉੱਚੀ ਉੱਚੀ ਬੋਲਦੇ ਆ ਤੇ ਇਹਨਾਂ ਨੂੰ ਸਾਰੇ ਜਾਨਵਰ ਇਕੱਠੇ ਹੋ ਜਾਂਦੇ ਆ। ਚੀਤਾ ਕਹਿੰਦਾ ਹਰੇ ਰੰਗ ਦਾ, ਗਧਾ ਕਹਿੰਦਾ ਨੀਲੇ ਰੰਗ ਦਾ। ਫੈਸਲਾ ਐਂਡ ਤੇ ਹੁੰਦਾ ਵੀ ਰਾਜੇ ਕੋਲੇ ਚੱਲਦੇ ਆ, ਸ਼ੇਰ ਦੱਸੂਗਾ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਜਿਹੜਾ ਗਲਤ ਹੋਇਆ ਉਹਨੂੰ ਸਜ਼ਾ ਮਿਲੂਗੀ। ਭਾਈ ਜਾਂਦੇ ਆ ਚੀਤਾ ਤੇ ਗਧਾ, ਤੇ ਸ਼ੇਰ ਨੂੰ ਜਾ ਕੇ ਮਸਲਾ ਦੱਸਦਾ। ਚੀਤਾ ਕਹਿੰਦਾ ਵੀ ਆਹ ਦੇਖੋ ਜੀ, ਗਧਾ ਕਮਲਾ ਹੋ ਗਿਆ, ਦਿਮਾਗ ਹਿੱਲ ਗਿਆ, ਦਿਮਾਗ ਦਾ ਇਲਾਜ ਕਰਾਈਏ ਆਪਾਂ, ਇਹ ਤੜਕੇ ਦਾ ਕਹੀ ਜਾਂਦਾ ਘਾਹ ਨੀਲੇ ਰੰਗ ਦਾ ਗਾ ਤੇ ਮੈਂ ਇਹਦੇ ਨਾਲ ਕਦੋਂ ਦਾ ਬਹਿਸ ਕਰੀ ਜਾਂਦਾ। ਸ਼ੇਰ ਕਹਿੰਦਾ, ਗਧਾ ਆਪਣੀ ਥਾਂ ਤੇ ਠੀਕ ਹੈ, ਚੀਤੇ ਦੀ ਗਲਤੀ ਹੈ ਤੇ ਚੀਤੇ ਨੂੰ ਸਜ਼ਾ ਦਿਓ, 100 ਕੋੜੇ ਮਾਰੇ ਜਾਣ। ਗਧਾ ਇਹ ਸੁਣ ਕੇ ਭਾਈ ਖੁਸ਼ ਹੋ ਜਾਂਦਾ। ਗਧਾ ਭਾਈ ਟਪੂਸੀਆਂ ਮਾਰਦਾ ਮਾਰਦਾ ਉੱਥੋਂ ਚਲਿਆ ਜਾਂਦਾ। ਚੀਤਾ ਕਹਿੰਦਾ, ਸ਼ੇਰ ਸਾਹਿਬ, ਘਾਹ ਤਾਂ ਹਰੇ ਰੰਗ ਦਾ ਤੁਹਾਨੂੰ ਵੀ ਪਤਾ, ਪਰ ਤੁਸੀਂ ਮੈਨੂੰ ਸਜ਼ਾ ਕਿਉਂ ਦਿੱਤੀ ਹੈ? ਸ਼ੇਰ ਕਹਿੰਦਾ, ਤੈਨੂੰ ਘਾਹ ਦੇ ਰੰਗ ਕਰਕੇ ਨਹੀਂ ਸਜ਼ਾ ਮਿਲੀ, ਤੈਨੂੰ ਸਜ਼ਾ ਤਾਂ ਦਿੱਤੀ ਹੈ ਵੀ ਤੂੰ ਇੱਕ ਗਧੇ ਨਾਲ ਤੜਕੇ ਦਾ ਬਹਿਸ ਕਰੀ ਜਾਂਦਾ। ਆਪਣੇ ਲੈਵਲ ਦੇ ਅਕੋਰਡਿੰਗ, ਆਪਣੀ ਨੌਲੇਜ ਦੇ ਅਕੋਰਡਿੰਗ ਨਾਲ ਦੇ ਬੰਦੇ ਦੇ ਨਾਲ ਭਾਈ ਬਹਿਸਬਾਜ਼ੀ ਸੋਹਣੀ ਲੱਗਦੀ ਹੈ।